ਜੇ ਅਸੀਂ ਸੁਰੱਖਿਆ ਦੀ ਗੱਲ ਕਰਦੇ ਹਾਂ ਇੰਡੀਆ ਪਾਕਿਸਤਾਨ ਦੀ, ਹੁਣ ਸਾਡਾ ਅਟਾਰੀ ਬਾਰਡਰ ਹੈ ਜਿਹੜਾ ਕਿ ਪਾਕਿਸਤਾਨ ਨਾਲ ਸਾਨੂੰ ਜੋੜਦਾ। ਉੱਥੇ ਹੁਣ ਪਾਕਿਸਤਾਨ ਤੋਂ ਜਿਹੜੀ ਕੋਈ ਚੀਜ਼ ਆਉਂਦੀ ਹੈ, ਯਾਤਰੀ ਆਉਂਦੇ, ਉੱਥੇ ਕੋਈ ਫੁੱਲ ਬਾਡੀ ਸਕੈਨਰ ਹੈ ਹੀ ਨਹੀਂ, ਜਿਹੜਾ ਹੈਗਾ ਸੀ ਉਹ ਡਿਫੰਕਟ ਪਿਆ। ਉਹ ਸਮੇਂ ਦੀ ਮੰਗ ਹੈ ਕਿ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਚੱਲਣਾ ਨਹੀਂ ਚਾਹੀਦਾ?
ਇਹ ਜਿਹੜਾ ਸਕੈਨਰ ਹੈ, ਇਹ ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਬੜਾ ਜ਼ਰੂਰੀ ਹੈ ਟੈਕਨੀਕਲ, ਕਿਉਂਕਿ ਇਹਦੇ ਵਿੱਚ ਤੁਹਾਨੂੰ ਮੈਂ ਮੈਂ ਹੀ ਸਾਰਾ ਪ੍ਰਯਾਸ ਕਰਕੇ ਲਵਾਇਆ ਸੀ। ਇਹ ਵੀ ਸੱਤਰ ਸਾਲ ਤੋਂ ਮੰਗ ਸੀਗੀ ਜਦੋਂ ਮੈਂ ਐਮਪੀ ਸੀ। ਇਹਦੇ 'ਚ ਨਿਊਕਲੀਅਰ ਐਮਿਸ਼ਨ ਹੁੰਦਾ ਹੈ ਜੀ, ਔਰ ਨਿਊਕਲੀਅਰ ਐਮਿਸ਼ਨ ਲਈ ਬਹੁਤ ਪ੍ਰੀਕਾਸ਼ਨਸ ਲੈਣੀਆਂ ਪੈਂਦੀਆਂ ਨੇ, ਕਿਉਂਕਿ ਇਹ ਸਕੈਨਿੰਗ ਦੀ ਜਿਹੜੀ ਸਕੈਨਿੰਗ ਹੈ ਨਾ, whole truck whole body scanner, nuclear emission ਕਰਕੇ ਕੁਝ ਪ੍ਰੀਕਾਸ਼ਨਸ ਦਾ ਹੈ। I will meet the home minister ਸਾਹਿਬ, ਉਹਨਾਂ ਦੇ ਅੰਡਰ ਆਉਂਦਾ ਹੈ, ਗ੍ਰਹਿ ਮੰਤਰੀ ਜੀ ਦੇ, ਔਰ ਮੈਂ ਪ੍ਰਯਾਸ ਕਰਾਂਗਾ ਕਿ ਇਹਦਾ ਜਿਹੜਾ ਨਿਪਟਾਰਾ ਕੀਤਾ ਜਾਏ ਔਰ ਜਲਦੀ ਸਕੈਨਰ ਜਿਹੜਾ ਹੈ ਇਨ ਪ੍ਰੋਸੈਸ, ਇਨ ਵਰਕਿੰਗ ਹੈ।